ਆਹ ਦੇਖੋ ਜੀ, ਸਾਡਾ ਛੋਟਾ ਸਿੰਘ, ਨਿਹੰਗ ਸਿੰਘ, ਇਹ ਖੇਲ ਰਹੇ ਨੇ ਰੋਡ ਤੇ ਇੱਧਰ ਬੱਚੇ। ਤੇ ਸੁਪ੍ਰੀਤ ਹੋ ਗਈ ਗੁੱਸੇ, ਸਮਰ ਨੇ ਇਹਦਾ ਬਿਸਕਿਟ ਜਿਹੜਾ ਇਹ ਖਾ ਲਿਆ ਤੇ ਇੰਨੇ 'ਚ ਆਪਾਂ ਔਖਾ ਹੋ ਕੇ ਸਾਰੇ ਬਿਸਕੁਟ ਚਲਾ ਦਿੱਤੇ। ਤੇ ਇੱਧਰ ਨਿੱਕਾ ਨਿਹੰਗ ਸਾਡਾ ਪਤਾ ਨਹੀਂ ਕੀ ਕਹਿ ਰਿਹਾ ਸੀਗਾ, ਉਹਨਾਂ ਦੀ ਕੋਈ ਗੱਲ ਦੱਸਣ ਦੇ, ਪਰ ਮੈਨੂੰ ਇਹਦੀ ਸਮਝ ਨਹੀਂ ਆਈ ਹੈਗੀ। ਇਹ ਚੱਪਲ ਨਹੀਂ ਪਾਉਂਦਾ ਪੈਰਾਂ 'ਚ, ਇਹਨੇ ਬਸ ਐਂ ਹੀ ਤੁਰੇ ਫਿਰਨਾ। ਇੱਧਰ ਸੁਪ੍ਰੀਤ ਹੋ ਗਈ ਸੀ ਗੁੱਸੇ, ਸਮਰ ਨੇ ਉਹਦੇ ਬਿਸਕੁਟ ਸੁੱਟਤੇ ਸੀ ਤੇ ਇੱਕ ਬਿਸਕੁਟ ਇਹਨਾਂ ਨੇ ਚੱਕ ਲਿਆ ਨੀਚੇ ਤੋਂ। ਇਹ ਹੁਣ ਫਰੈਂਕ ਕਰਨ ਲੱਗੇ ਨੇ ਸੁਪ੍ਰੀਤ ਜਿਹੜੀ ਹੈ ਤੇ ਸਮਰ ਹਰਲੀਨ ਦੇ ਨਾਲ। ਉਹ ਅੰਦਰ ਬੈਠੀ ਆਪਦਾ ਪੜ੍ਹਦੀ ਪਈ ਹੈ ਤੇ ਇਹ ਕਹਿੰਦੇ ਅਸੀਂ ਉਹਦੇ ਨਾਲ ਫਰੈਂਕ ਕਰਨਾ। ਥੱਲਿਓਂ ਇਹਨਾਂ ਨੇ ਬਿਸਕੁਟ ਚੱਕ ਲਿਆ ਤੇ ਹੁਣ ਅੰਦਰ ਲੈ ਕੇ ਚੱਲੇ ਨੇ ਵੀ ਅਸੀਂ ਹਰਲੀਨ ਨੂੰ ਕਵਾਂਗੇ ਵੀ ਤੂੰ ਬਿਸਕਿਟ ਖਾ ਲੈ। ਦੇਖਦੇ ਹਾਂ ਵੀ ਹਰਲੀਨ ਖਾਂਦੀ ਹੈ ਕਿ ਨਹੀਂ ਖਾਂਦੀ, ਇਹਨਾਂ ਦਾ ਫਰੈਂਕ ਚੱਲਦਾ ਕਿ ਨਹੀਂ ਚੱਲਦਾ। ਤੇ ਇੱਧਰ ਮੰਮਾ ਇਹਦਾ ਫੋਨ ਦੇਖੀ ਜਾਂਦਾ ਸੀ ਬੈਠਾ। ਤੇ ਹੁਣ ਇਹ ਅੰਦਰ ਜਾਂਦੇ ਨੇ ਦੋਨੋਂ ਜਣੇ। ਸੁਪ੍ਰੀਤ ਜਿਹੜੀ ਹੈ ਥੋੜ੍ਹੀ ਸੰਗਦੀ ਵੀ ਹੈ ਤੇ ਡਰਦੀ ਵੀ ਹੈ, ਕਿਉਂਕਿ ਇੱਦਾਂ ਦੀ ਹਰਕਤਾਂ ਇਹ ਘੱਟ ਹੀ ਕਰਦੀ ਹੈ ਨਾ ਘਰੇ। ਤੇ ਸਮਰ ਧੱਕੇ ਨਾਲ ਕਹਿੰਦਾ ਵੀ ਤੂੰ ਕਰ, ਕੋਈ ਨਾ, ਮੈਂ ਤੇਰੇ ਨਾਲ ਆ। ਇਹ ਜਵਾਕ ਜਿਹੜੇ ਆ ਨਾ ਜੀ, ਇਹ ਮਾਝੇ ਵਾਲਿਆਂ ਦੇ ਜਵਾਕ ਨੇ ਤੇ ਬਹੁਤ ਹੀ ਜ਼ਿਆਦਾ ਉਹ ਨੇ। ਤੇ ਹਰਲੀਨ ਨੇ ਫੜ ਲਿਆ ਜੀ ਬਿਸਕਿਟ ਤੇ ਹਰਲੀਨ ਨੇ ਖਾ ਵੀ ਲਿਆ, ਖਾ ਵੀ ਲਿਆ। ਹਰਲੀਨ ਨੂੰ ਫਿਰ ਮੈਂ ਦੁਬਾਰਾ ਦੱਸਿਆ ਵੀ ਹਰਲੀਨ ਇਹ ਤਾਂ ਥੱਲਿਓਂ ਚੱਕ ਕੇ ਲਿਆਈ ਸੀ, ਉਹਨੇ ਨਾਲ ਦੀ ਨਾਲ ਵਿਚਾਰੀ ਨੇ ਮੂੰਹ ਚੋਂ ਕੱਢਿਆ। ਤੇ ਆਹ ਵੇਖ ਲਓ ਕਮਲੇ ਜਵਾਕ ਹੱਸ ਹੱਸ ਕੇ ਸ਼ਦਾਈ ਹੋ ਚੱਲੇ ਵੀ ਅਸੀਂ ਹਰਲੀਨ ਨੇ ਫਰੈਂਕ ਕਰ ਲਿਆ। ਤੇ ਸਾਡਾ ਛੋਟਾ ਸਿੰਘ ਵੀ ਥੱਲੇ ਹੱਸੀ ਜਾਂਦਾ ਸੀ ਨਿਹੰਗ, ਉਹਨੂੰ ਪਤਾ ਹੀ ਨਹੀਂ ਸੀ ਵੀ ਗੱਲ ਕੀ ਹੋਈ, ਪਰ ਉਹ ਹੱਸੀ ਵਿਚਾਰਾ ਊਂ ਹੀ ਜਾਂਦਾ ਸੀਗਾ। ਸਮਝ ਤਾਂ ਉਹਨੂੰ ਕੋਈ ਆਈ ਨਹੀਂ ਸੀ ਵੀ ਛੋਟੇ ਨੂੰ, ਪਰ ਹੱਸੀ ਜਾਂਦਾ ਸੀ ਜ਼ਰੂਰ। ਤੇ ਹੁਣ ਇਹ ਇੱਕ ਦੂਸਰੇ ਦੇ ਮੂੰਹ 'ਚ ਪਾਉਂਦੇ ਸੀਗੇ, ਏਡੇ ਪਾਗਲ ਬੱਚੇ ਨੇ। ਤੇ ਇਹਨਾਂ ਦਾ ਸਾਰਾ ਦਿਨ ਬਸ ਆਹ ਕੁਛ ਕਰਦੇ, ਸਾਰੀ ਦੁਪਹਿਰ ਇਹਨਾਂ ਨੇ ਆਹ ਕੁਛ ਹੀ ਕੀਤਾ। ਨਾ ਇਹ ਬੈਠੇ, ਨਾ ਬੈਠੇ, ਨਾ ਬੈਠਣ ਦਿੰਦੇ ਨੇ ਕਿਸੇ ਨੂੰ। ਤੇ ਆਹ ਛੋਟਾ ਨਿਹੰਗ, ਇਹ ਚੱਪਲ ਨਹੀਂ ਪਾਉਂਦਾ ਜੀ, ਸਾਰਾ ਦਿਨ ਇਹਨੇ ਇਸ ਤਰ੍ਹਾਂ।